ਪਿਆਰੇ ਦੋਸਤੋ, ਬੜੀ ਖੁਸ਼ੀ ਦੀ ਗੱਲ ਆ, ਅੱਜ ਤੁਹਾਡੇ ਲਈ ਇੱਕ ਅਹਿਮ ਤੋਹਫਾ, ਜਿਹਨੂੰ ਕਿ ਆਪਾਂ ਆਪਦੇ ਘਰ ਦਾ ਗਹਿਣਾ ਕਹਿ ਸਕਦੇ ਹਾਂ, ਉਹ ਲੈ ਕੇ ਆਏ ਆ। ਗੱਲ ਕਰਦੇ ਹਾਂ ਤੁਹਾਡੇ ਨਾਲ ਅੱਜ ਦੀ ਜਿਹੜੀ ਦੌੜ ਭਰੀ ਜ਼ਿੰਦਗੀ ਹੈ, ਦਾਦੀਆਂ ਨਾਨੀਆਂ ਦੀਆਂ ਬਾਤਾਂ ਸਾਡੇ ਤੋਂ ਖੁੱਸਦੀਆਂ ਜਾ ਰਹੀਆਂ। ਸਾਡੇ ਬੱਚੇ ਆ ਜਿਹੜੇ ਅਕਸਰ ਹੀ ਆਪਦੇ ਮਾਪਿਆਂ ਨੂੰ ਪੁੱਛਦੇ ਆ, ਮੈਨੂੰ ਆਪਦੀ ਦਾਦੀ ਦੀ ਬਾਤ ਸੁਣਾ, ਨਾਨੀ ਦੀ ਬਾਤ ਸੁਣਾ। ਪਰ ਦਾਦੀਆਂ ਨਾਨੀਆਂ ਜਾਂ ਤਾਂ ਇਸ ਦੁਨੀਆ ਤੋਂ ਰੁਖਸਤ ਹੋ ਗਈਆਂ ਪੁਰਾਣੀਆਂ, ਜਾਂ ਅਸੀਂ ਉਹਨਾਂ ਤੋਂ ਅਲੱਗ ਸ਼ਹਿਰਾਂ 'ਚ ਰਹਿ ਰਹੇ ਹਾਂ, ਕੋਈ ਨੌਕਰੀ ਕਰਕੇ ਦੂਰ ਰਹਿ ਰਿਹਾ, ਕੋਈ ਕਿਤੇ ਰਹਿ ਰਿਹਾ। ਤੇ ਅੱਜ ਦੀ ਜਿਹੜੀ ਦੌੜ ਭਰੀ ਜ਼ਿੰਦਗੀ ਹੈ, ਅਸੀਂ ਮੋਬਾਈਲਾਂ ਤੇ ਜ਼ਿਆਦਾ ਰੁੱਝ ਗਏ ਹਾਂ। ਤੇ ਜੇ ਅਸੀਂ ਜਵਾਕ ਕੋਲ ਮੋਬਾਈਲ ਲੈ ਕੇ ਬੈਠੇ ਹਾਂ ਤਾਂ ਇਹ ਤਾਂ ਹੈਗਾ ਵੀ ਸਾਡਾ ਜਵਾਕ ਵੀ ਮੋਬਾਈਲ ਵੱਲ ਨੂੰ ਭੱਜੂਗਾ। ਤੇ ਜਿਹੜਾ ਇਹ ਤੋਹਫਾ ਆ, ਇਹ ਸਾਡੀਆਂ ਦਾਦੀਆਂ ਨਾਨੀਆਂ ਦੀਆਂ ਬਾਤਾਂ ਜੇ ਅਸੀਂ ਆਪਦੇ ਬੱਚਿਆਂ ਨੂੰ ਦੱਸਣੀਆਂ ਆ, ਉਹ ਤੋਹਫਾ ਲੈ ਕੇ ਆਏ ਆ, ਉਹ ਤੁਸੀਂ ਆਪਦੇ ਬੱਚੇ ਨੂੰ ਦੇ ਸਕਦੇ ਹੋ ਤੇ ਮੋਬਾਈਲਾਂ ਵਾਲਾ ਸਾਡਾ ਬੱਚਾ ਨਹੀਂ ਜਾਊਗਾ। ਤੇ ਇਹਦੇ ਬਾਰੇ ਮੈਂ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ, ਸਾਡੀ ਬਹੁਤ ਹੀ ਮਹਾਨ ਸ਼ਖਸੀਅਤ ਹੈ ਮਨਜੀਤ ਸਿੰਘ ਜੀ ਰਾਜਪੁਰਾ ਸਾਹਿਬ, ਉਹ ਤੁਹਾਡੇ ਨਾਲ ਇਸ ਕਾਇਦੇ, ਇਸ ਕਿਤਾਬ ਬਾਰੇ ਵਿਸਥਾਰ ਨਾਲ ਗੱਲ ਕਰਨਗੇ। ਮਨਜੀਤ ਸਿੰਘ ਜੀ ਰਾਜਪੁਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਬਹੁਤ ਵਧੀਆ ਕਿਤਾਬ ਹੈ ਜੋ ਅਸਲੋਂ ਬਾਤ ਪਤਾ ਕਿਆ ਹੈ, ਆਪਣੇ ਪਹਿਲਾਂ ਜਿਸ ਤਰ੍ਹਾਂ ਕਹਾਣੀਆਂ ਸੁਣਾਵੇਂ ਤੇ ਬਾਈ ਰਾਣੇ ਨੇ ਬਾਤ ਕਰੀ ਹੈ, ਉਹ ਜ਼ਮਾਨਾ ਚਲਿਆ ਗਿਆ। ਔਰ ਇਸ ਕਿਤਾਬ ਕੀ ਇੱਕ ਹੋਰ ਬਹੁਤ ਵਧੀਆ ਖਾਸੀਅਤ ਹੈ ਬਾਈ ਰਾਣੇ, ਵੀ ਕਿਤਾਬ ਦੇ ਵਿੱਚ ਨਾ ਜਿਹੜੀ ਜਨੌਰਾਂ ਦੀਆਂ ਤਸਵੀਰਾਂ ਹੈ, ਉਹ ਪਹਿਲਾਂ ਬੀਬੀਆਂ ਜਦ ਕਹਾਣੀ ਸੁਣਾਇਆ ਕਰਦੀਆਂ ਮੋਰਾਂ ਦੀਆਂ, ਤੋਤਿਆਂ ਦੀਆਂ, ਹੁਣ ਕੰਪਿਊਟਰ ਦਾ ਯੁੱਗ ਆ ਗਿਆ।
ਹੂੰ
ਮਹਾਰਾਜ ਨੇ ਮੈਨੂੰ ਬਾਣੀ ਮਾ ਕੇ ਕੁਦਰਤ ਕੇ ਗੈਲ ਜੋੜਿਆ, ਸਾਰੀ ਕੁਦਰਤ ਗਾਈ ਹੈ ਗੁਰੂ ਨਾਨਕ ਸਾਹਿਬ ਨੇ।
ਜੋੜ ਜੋੜਿਆ ਜੋੜ ਹਾਂਜੀ
ਸੋ ਇਸ ਦੇ ਵਿੱਚ ਕੁਦਰਤ ਦੀਆਂ ਬਾਤਾਂ ਹੈ ਤੇ ਬਹੁਤ ਵਧੀਆ ਗੱਤੇ ਵਾਲੇ ਕਾਗਜ਼ ਦੇ ਉੱਪਰ ਛਪੀ ਹੈ, ਜਿਹੜਾ ਕਿ ਲਿਸ਼ਕਵਾਂ, ਕਿਉਂਕਿ ਜਿਹੜੇ ਨਿਆਣੇ ਬਾਹਰ ਆਏ ਆ ਉਰੇ, ਕਿਤਾਬਾਂ ਨਾ ਸੋਹਣੀਆਂ ਕਿਤਾਬਾਂ ਨਿਆਣਿਆਂ ਨੂੰ ਖਿੱਚ ਪਾਵਾਂ, ਉਹ ਮੂਰਤਾਂ ਗੱਲ ਨਾ ਜਿਹੜਾ ਸਾਰਾ ਕੁਝ ਸਮਝेंगे, ਕਿਉਂਕਿ ਮੂਰਤਾਂ ਚਿੜੀ ਕਹਾਣੀ ਹੈ, ਜਨੌਰ ਕੇ ਮੂਰਤਾਂ ਦੇਖ ਕੇ ਵੀ ਜੇ ਚਾਰ ਪੰਜ ਸਾਲ ਕਾ ਨਿਆਣਾ ਹੈ ਤਾਂ ਉਹ ਜਬ ਪੜ੍ਹੇਗਾ ਜਾਂ ਇਹਨੂੰ ਪੜ੍ਹਨਾ ਘੱਟ ਆਵਾ, ਤਾਂ ਮੂਰਤ ਗੱਲ ਨਾ ਉਸਕਾ ਦਿਮਾਗ ਜਿਹੜਾ ਹੈਗਾ ਇੱਕ ਕਲਪਨਾ ਕਰੇਗਾ ਵੀ ਕਿਆ ਹੋ ਰਿਹਾ।
ਹੂੰ ਸੋਹਣੀਆਂ ਕਰ ਖਿੱਚ ਪਾਉਂਦਾ। ਉਹ ਜਦੋਂ ਅਸੀਂ ਅਸੀਂ ਆਪਦੇ ਸਮੇਂ ਦੀ ਗੱਲ ਕਰੀਏ ਤਾਂ ਸਾਨੂੰ ਜਦੋਂ ਅਸੀਂ ਕਿਸੇ ਬਜ਼ੁਰਗ ਤੋਂ ਕਹਾਣੀ ਸੁਣਦੇ ਸਾਂ ਤੇ ਜਿਵੇਂ ਇਹਦੇ 'ਚ ਤਸਵੀਰਾਂ, ਉਹ ਸਾਡੇ ਮਨ 'ਚ ਹੀ ਉਹ ਤਸਵੀਰਾਂ ਬਣ ਜਾਂਦੀਆਂ ਸੀ ਤੇ ਅਸੀਂ ਜਦੋਂ ਕਹਾਣੀ ਸੁਣਦੇ ਸਾਂ ਤੇ ਅਸੀਂ ਉੱਥੇ ਹੀ ਪਹੁੰਚ ਜਾਂਦੇ ਸਾਂ ਜਿੱਥੇ ਉਹ ਕਹਾਣੀ ਮਤਲਬ ਕਿ ਚੱਲ ਰਹੀ ਹੁੰਦੀ ਹੈ।
ਹੂੰ
ਤੇ ਇਹ ਜਿਹੜੀਆਂ ਤਸਵੀਰਾਂ, ਇਹ ਬੜਾ ਕੰਮ ਵਧੀਆ ਕਰਨਗੀਆਂ, ਬੱਚੇ ਦੇ ਮਨ ਤੇ ਬੜਾ ਡੂੰਘੀ ਛਾਪ ਇਹ ਤਸਵੀਰਾਂ ਛੱਡਣਗੀਆਂ।
ਬਹੁਤ ਵਧੀਆ। ਇਹ ਆਪਣਾ ਭੁਝੰਗੀ ਪ੍ਰਕਾਸ਼ਨ ਅੰਮ੍ਰਿਤਸਰ ਨੇ ਛਾਪੀ ਹੈ। ਥਮੇ ਉਹਨਾਂ ਤੇ ਕਿਤਾਬ ਮੰਗਾ ਸਕਾਂ ਆਪਣੀ, ਉਹਨਾਂ ਕਾ ਜਿਹੜਾ ਹੈਗਾ ਪਤਾ ਤੁਹਾਨੂੰ ਦੱਸ ਦੇਂਗੇ। ਸੋ ਬਹੁਤ ਵਧੀਆ ਇੱਕ ਚੰਗਿਆੜਾ ਮੈਂ ਕਹਿ ਸਕਾਂ ਨਿਆਣਿਆਂ ਵਾਸਤੇ।
ਚੰਗਿਆੜਾ।
ਕਿਤਾਬ ਕਦੇ ਵੀ ਮਹਿੰਗੀ ਨਹੀਂ ਹੁੰਦੀ। ਬਹੁਤ ਸਾਰੇ ਬੰਦੇ ਉਹ ਵੀ ਕਹਾ ਵੀ ਕਿਤਾਬ ਮਹਿੰਗੀ ਹੈ। ਆਪਣੇ ਪੰਜਾਬ ਮਾ ਕਾਰਾਂ ਬਹੁਤ ਹੀ ਪੰਜਾਹ ਪੰਜਾਹ ਲੱਖ ਵਾਲੀਆਂ ਗੱਡੀਆਂ, ਮੋਬਾਈਲ, ਸਾਰਾ ਕੁਝ, ਪਰ ਕਿਤਾਬਾਂ ਕੀ ਖਾਸ ਕਰਕੇ ਆਪਣੇ ਨਿਆਣਿਆਂ ਨੂੰ ਬੜੀ ਘਾਟ ਹੈ।
ਬਹੁਤ।
ਸੋ ਇਹ ਕਿਤਾਬ ਚਿੜੀ ਤੇ ਕਾਂ।
ਤੇ ਇੱਕ ਇਹ ਕਿਤਾਬ ਆ, ਇਹ ਕਿਤਾਬ ਹਮੇਸ਼ਾ ਹੀ ਜਾਗਦੀ ਆ।
ਤੁਸੀਂ ਇਹਨੂੰ ਲੈ ਕੇ ਰੱਖ ਦਿਓਗੇ, ਤੁਸੀਂ ਨਾ ਪੜ੍ਹੋਗੇ, ਆਉਣ ਵਾਲੀ ਤੁਹਾਡੀ ਪੀੜ੍ਹੀ ਪੜ੍ਹੂਗੀ, ਤੁਹਾਡੇ ਪੁੱਤ ਪੜਪੋਤੜੇ, ਜਿਹੜੀਆਂ ਅਗਲੀਆਂ ਨਸਲਾਂ ਤੱਕ ਇਹ ਕਿਤਾਬ ਹਮੇਸ਼ਾ ਹੀ ਜਾਗਦੀ ਹੈ। ਕਿਤਾਬ ਕਦੇ ਵੀ ਮਰਦੀ ਨਹੀਂ ਹੁੰਦੀ, ਸਦੀਆਂ ਤੱਕ ਸਾਲਾਂ ਬੱਧੀ ਹੈ, ਇਹ ਕਿਤਾਬ ਹਮੇਸ਼ਾ ਹੀ ਜਾਗਦੀ ਹੈ। ਇਹੋ ਜਿਹੀਆਂ ਚੰਗੀਆਂ ਕਿਤਾਬਾਂ ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਰੱਖੀਏ ਤਾਂ ਕਿ ਜੇ ਸਾਡੇ ਸਰਾਣੇ ਕੋਈ ਕਿਤਾਬ ਪਈ ਹੋਊਗੀ ਤੇ ਬੱਚਾ ਸਾਡਾ ਕਿਤਾਬ ਹੀ ਚੱਕੂਗਾ, ਨਾ ਕਿ ਫੋਨ ਚੱਕੇਗਾ। ਇੰਨੀਆਂ ਕੁ ਬੇਨਤੀਆਂ ਨੂੰ ਤੁਸੀਂ ਪ੍ਰਵਾਨ। ਇੱਕ ਜਿਹੜੀ ਮੁੱਖ ਗੱਲ ਆ, ਤੁਹਾਡੇ ਕੋਈ ਕਿਸੇ ਦਾ ਭਤੀਜਾ ਹੋਇਆ ਆ, ਕਿਸੇ ਦਾ ਭਾਣਜਾ ਹੋਇਆ, ਭਾਣਜੀ ਹੋਈ ਆ, ਪੁੱਤ ਪੜਪੋਤੜਾ ਹੋਇਆ ਆ, ਦੇਸ਼ਾਂ ਵਿਦੇਸ਼ਾਂ 'ਚ ਸਾਡੇ ਰਿਸ਼ਤੇਦਾਰ ਬੈਠੇ ਆ, ਤੋਹਫੇ ਵਜੋਂ ਇਹ ਕਿਤਾਬ ਤੁਸੀਂ ਉਹਨਾਂ ਨੂੰ ਜ਼ਰੂਰ ਗਿਫਟ ਕਰੋ। ਇਹ ਬੜਾ ਹਸੀਨ ਤੋਹਫਾ, ਤੁਹਾਨੂੰ ਅੱਗੇ ਵੀ ਕਿਹਾ ਵੀ ਇਹ ਸੋਨੇ ਤੇ ਸੁਹਾਗਾ, ਇਹ ਤੁਹਾਡੇ ਘਰ ਦਾ ਗਹਿਣਾ ਬਣੇਗੀ ਹੈ। ਇਹੋ ਜਿਹਾ ਤੋਹਫਾ ਕੋਈ ਹੋਰ ਇਦੂੰ ਵੱਧ ਕੀਮਤੀ ਨਹੀਂ ਹੋ ਸਕਦਾ ਸਾਡੀਆਂ ਨਜ਼ਰਾਂ ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸਾਡੇ ਵਿਰਸੇ ਨਾਲ, ਸਾਡੀ ਵਿਰਾਸਤ ਨਾਲ ਜੋੜ ਕੇ ਰੱਖੋਗੇ। ਇੰਨੀਆਂ ਕੁ ਗੱਲਾਂ ਕਰਦੇ ਹੋਏ ਆਪਾਂ ਇਜਾਜ਼ਤ ਲੈਂਦੇ।
ਬਹੁਤ ਸ਼ੁਕਰਾਨਾ ਤੁਹਾਡਾ ਸਾਰਿਆਂ ਦਾ ਬਈ ਕਿਤਾਬ ਜ਼ਰੂਰ ਆਪਣੇ ਨਿਆਣਿਆਂ ਨੂੰ ਪੜ੍ਹਾਓ ਔਰ ਕੁਦਰਤ ਕੀ ਮਾਂ ਬੋਲੀ ਕੇ ਗੀਤ ਗਾਓ।
ਮਾਂ ਬੋਲੀ।